ਵੈਜੀਟੇਬਲ ਬਿਲਕੁਲ ਬਣ ਕੇ ਰੈਡੀ ਹੋ ਗਈਆਂ। ਹੁਣ ਆਪਾਂ ਇਹਨੂੰ 2 ਮਿੰਟ ਲਈ ਆਪਾਂ ਇਹਨੂੰ ਢੱਕ। ਮੈਂ ਸ਼ਿਮਲਾ ਮਿਰਚ ਵੀ, ਇੱਕ ਸ਼ਿਮਲਾ ਮਿਰਚ ਮੈਂ ਲਈ ਹੈ, ਸ਼ਿਮਲਾ ਮਿਰਚ ਨੂੰ ਵੀ ਮੈਂ ਬਰੀਕ ਬਰੀਕ ਕੱਟ ਲਿਆ ਜੀ। ਮਟਰ ਦੇ ਦਾਣੇ ਲਏ ਆ ਮੈਂ, ਇਹ ਬਣੇ ਬਣਾਏ ਤੁਹਾਨੂੰ ਕਿਸੇ ਵੀ ਸਟੋਰ ਤੋਂ ਮਿਲ ਜਾਣਗੇ ਤੁਹਾਨੂੰ ਇਹ ਨਿਕਲੇ ਹੋਏ। ਜੇ ਤੁਸੀਂ ਬਣ ਕੇ ਰੈਡੀ ਹੋ ਗਈ ਆ। ਹੁਣ ਆਪਾਂ ਇਹਦੇ ਉੱਤੇ ਕੀ ਕਰਾਂਗੇ, ਤੁਸੀਂ ਇਹਦੇ ਤੇ ਇੱਕ ਨਿੰਬੂ ਨਿਚੋੜ ਸਕਦੇ ਹੋ ਤੁਸੀਂ। ਗ੍ਰੀਨ ਵੈਜੀਟੇਬਲ ਬਣਾਉਣ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਦੇਖੋ ਤੁਸੀਂ ਨਾ ਜਿਹੜੀਆਂ ਫਲੀਆਂ ਹੁੰਦੀਆਂ ਨੇ, ਜਿਹੜੀਆਂ ਬੀਨਸ ਹੁੰਦੇ ਨੇ, ਇਹਨਾਂ ਨੂੰ ਤੁਸੀਂ ਬਰੀਕ ਬਰੀਕ ਇੱਦਾਂ ਚੀਰ ਲੈਣਾ। ਇਹਦਾ ਸਾਈਜ਼ ਤੁਸੀਂ ਮੋਟਾ ਕਰਕੇ ਵੀ ਚੀਰ ਸਕਦੇ ਹੋ। ਅਤੇ ਇੱਕ ਤੁਸੀਂ ਹਾਫ ਗਾਜਰ ਚੀਰ ਲੈਣੀ ਹੈ, ਤੁਸੀਂ ਆਪਣੇ ਹਿਸਾਬ ਨਾਲ ਚੀਰ ਲੈਣੀ। ਇੱਕ ਤੁਸੀਂ ਗਾਜਰ ਚੀਰ ਲੈਣੀ ਆ ਅਤੇ ਇੱਕ ਤੁਸੀਂ ਟਮਾਟਰ ਬਰੀਕ ਬਰੀਕ ਚੀਰ ਲੈਣਾ। ਅਤੇ ਇਹਦੇ ਵਾਸਤੇ ਮੈਂ ਮਸ਼ਰੂਮ ਨੇ ਜਿਹੜੇ ਇਹਦੇ ਵਿੱਚ ਜਿਹੜੀ ਵਧੀਆ ਚੀਜ਼ਾਂ ਪੈਂਦੀਆਂ ਨੇ ਇਹਦੇ ਵਿੱਚ ਉਹੀ ਪਾਈਆਂ ਨੇ। ਤੁਸੀਂ ਮਸ਼ਰੂਮ ਵੀ ਇਹਦੇ ਵਿੱਚ ਤੁਸੀਂ ਐਡ ਕਰ ਸਕਦੇ ਹੋ, ਮਸ਼ਰੂਮ ਨੂੰ ਵੀ ਤੁਸੀਂ ਬਰੀਕ ਬਰੀਕ ਚੀਰ ਲੈਣਾ। ਅਤੇ ਫਿਰ ਤੁਸੀਂ ਇੱਕ ਪਿਆਜ਼ ਨੂੰ ਤੁਸੀਂ ਬਰੀਕ ਬਰੀਕ ਚੀਰ ਲੈਣਾ ਜੀ। ਇਸ ਤੋਂ ਬਾਅਦ ਆਪਾਂ ਨੂੰ ਹੋਰ ਕੀ ਕੁਛ ਚਾਹੀਦਾ, ਆਪਾਂ ਇੱਕ ਇਹਦੇ ਵਿੱਚ ਆਪਾਂ ਨੂੰ ਚਾਹੀਦਾ ਜੀ ਬੰਦ ਗੋਭੀ ਹੈ ਜੀ। ਬੰਦ ਗੋਭੀ ਵੀ ਤੁਸੀਂ ਦੇਖ ਸਕਦੇ ਹੋ ਮੈਂ ਬਰੀਕ ਬਰੀਕ ਹੈ ਜਿਹੜੀ ਮੈਂ ਉਹ ਕੱਟ ਕੇ ਰੱਖ ਲਈ ਆ। ਅਤੇ ਨਾਲ ਮੈਂ ਜਿਹੜੀ ਸ਼ਿਮਲਾ ਮਿਰਚ ਆ, ਮੈਂ ਸ਼ਿਮਲਾ ਮਿਰਚ ਵੀ ਇੱਕ ਸ਼ਿਮਲਾ ਮਿਰਚ ਮੈਂ ਲਈ ਆ, ਸ਼ਿਮਲਾ ਮਿਰਚ ਨੂੰ ਵੀ ਮੈਂ ਬਰੀਕ ਬਰੀਕ ਕੱਟ ਲਿਆ ਜੀ। ਅਤੇ ਇੱਕ ਕੌਲੀ ਮੈਂ ਲਏ ਆ ਜੀ ਮਟਰ ਦੇ ਦਾਣੇ ਲਏ ਆ ਮੈਂ, ਇਹ ਬਣੇ ਬਣਾਏ ਤੁਹਾਨੂੰ ਕਿਸੇ ਵੀ ਸਟੋਰ ਤੋਂ ਮਿਲ ਜਾਣਗੇ ਤੁਹਾਨੂੰ ਇਹ ਨਿਕਲੇ ਹੋਏ। ਜੇ ਤੁਸੀਂ ਆਪ ਲਿਆ ਕੇ ਮਟਰ ਕੱਢ ਸਕਦੇ ਹੋ ਤਾਂ ਵੀ ਵਧੀਆ। ਤੁਸੀਂ ਇੱਕ ਵਾਰ ਦੇਖ ਸਕਦੇ ਹੋ ਤੁਸੀਂ, ਇੱਕ ਗਰੀਨ ਬੀਨਸ ਕਹਿੰਦੇ ਆ ਜੀ ਇਹਨਾਂ ਨੂੰ, ਮਟਰ ਦੇ ਦਾਣੇ ਅਤੇ ਬੰਦ ਗੋਭੀ ਮੈਂ ਬਰੀਕ ਬਰੀਕ ਕੱਟ ਲਈ ਆ। ਅਤੇ ਨਾਲ ਮੈਂ ਮਸ਼ਰੂਮ ਅਤੇ ਨਾਲ ਹੋ ਗਏ ਬੀਨਸ ਹੋ ਗਏ ਜੀ। ਅਤੇ ਇੱਕ ਮਤਲਬ ਵੀ ਪਿਆਜ਼, ਮਸ਼ਰੂਮ, ਟਮਾਟਰ ਅਤੇ ਗਾਜਰ। ਤੁਸੀਂ ਇਹਦੇ ਵਿੱਚ ਕੁਛ ਹੋਰ ਵੀ ਐਡ ਕਰ ਸਕਦੇ ਹੋ, ਤੁਸੀਂ ਇਹਦੇ ਵਿੱਚ ਜੋ ਵੀ ਤੁਹਾਨੂੰ ਵਧੀਆ ਲੱਗਦਾ ਵਾ ਇਹ ਤੁਸੀਂ ਐਡ ਕਰਨੀ ਹੀ ਕਰਨੀ ਹੈ। ਅਤੇ ਨਾਲ ਇਹਦੇ ਵਿੱਚ ਆਪਾਂ ਇੱਕ ਪਨੀਰ ਵੀ ਐਡ ਕਰਾਂਗੇ ਜੀ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕਿ ਫਰਾਈ ਪੈਨ ਦੇ ਉੱਤੇ ਤੁਸੀਂ ਆਪਣਾ ਗੈਸ ਰੱਖ ਲੈਣਾ। ਗੈਸ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਓਲੀਵ ਆਇਲ ਪਾ ਦੇਣਾ ਜੀ। ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਓਲੀਵ ਆਇਲ ਪਾ ਦੇਣਾ ਇਹਦੇ ਵਿੱਚ। ਓਲੀਵ ਆਇਲ ਦਾ ਕੋਈ ਨੁਕਸਾਨ ਨਹੀਂ ਹੈਗਾ, ਓਲੀਵ ਆਇਲ ਦਾ ਫਾਇਦਾ ਹੀ ਹੈ ਜੀ। ਇਹਦੇ 'ਚ ਓਲੀਵ ਆਇਲ ਪਾ ਕੇ ਤੁਸੀਂ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਤੁਸੀਂ ਇਹਨੂੰ ਗਰਮ ਹੋਣ ਦੇਣਾ ਵਾ। ਜਦੋਂ ਤੁਹਾਡਾ ਜਿਹੜਾ ਤੇਲ ਆ ਜੀ ਗਰਮ ਹੋ ਜਾਏਗਾ, ਫਿਰ ਤੁਸੀਂ ਜਿੰਨੇ ਵੀ ਤੁਸੀਂ ਆਪਣੇ ਜਿਹੜੇ ਇਹ ਚੀਰੇ ਸੀਗੇ ਬਰੀਕ ਬਰੀਕ, ਤੁਸੀਂ ਆਪਣੇ ਇਹ ਚੀਰੇ ਸੀ, ਗਰੀਨ ਵੈਜੀਟੇਬਲ ਤੁਸੀਂ ਚੀਰੀ ਸੀ, ਇਹ ਸਾਰੀਆਂ ਤੁਸੀਂ ਹੌਲੀ ਹੌਲੀ ਤੁਸੀਂ ਇਹਦੇ ਵਿੱਚ ਪਾ ਦੇਣੀਆਂ ਜੀ। ਸਾਰੀਆਂ ਬਰੀਕ ਬਰੀਕ ਤੁਸੀਂ ਸਾਰੀਆਂ ਇਹਦੇ ਵਿੱਚ ਇੱਦਾਂ ਸੁੱਟ ਦੇਣੀਆਂ ਜੀ। ਇਹ ਸਾਰੀਆਂ ਆਪਾਂ ਥੋੜ੍ਹੀ ਦੇਰ ਤੱਕ ਆਪਾਂ ਇਹਨਾਂ ਨੂੰ ਹਲਕਾ ਹਲਕਾ ਸੇਕਾ ਲਗਾਵਾਂਗੇ, ਸੇਕ ਦੇ ਵਿੱਚ ਬਣਾਵਾਂਗੇ ਜੀ ਆਪਾਂ ਇਹਨਾਂ ਨੂੰ। ਤੁਸੀਂ ਦੇਖ ਸਕਦੇ ਹੋ ਆਹ ਸਾਰੀਆਂ ਆਪਾਂ ਇਹਦੇ ਵਿੱਚ ਪਾ ਦੇਣੀਆਂ। ਇਹ ਤੁਸੀਂ 300 ਗ੍ਰਾਮ ਖਾ ਲਓ, 400 ਗ੍ਰਾਮ ਖਾ ਲਓ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੈਗਾ, ਇਹਨਾਂ ਦਾ ਬੈਨੀਫਿਟ ਹੀ ਹੈ ਤੁਹਾਨੂੰ, ਇਹਦਾ ਕੋਈ ਵੀ ਤੁਹਾਨੂੰ ਨੁਕਸਾਨ ਨਹੀਂ ਮਿਲੇਗਾ ਜੀ। ਤੁਸੀਂ ਸਾਰੀ ਚੀਜ਼ ਇੱਦਾਂ ਪਾ ਦੇਣੀ। ਹੁਣ ਜਿਹੜੀ ਆਪਾਂ ਬੰਦ ਗੋਭੀ ਸੀ ਉਹ ਵੀ ਆਪਾਂ ਵਿੱਚ ਪਾ ਦੇਣੀ ਆ, ਸ਼ਿਮਲਾ ਮਿਰਚ ਆ ਉਹ ਵੀ ਇਹਦੇ ਵਿੱਚ ਪਾ ਦੇਣੀ ਆ, ਜਿਹੜੇ ਬੀਨਸ ਨੇ ਆਪਾਂ ਇਹ ਵੀ ਇਹਦੇ ਵਿੱਚ ਆਪਾਂ ਪਾ ਦੇਣੇ ਆ ਜੀ। ਸਾਰੇ ਚੀਜ਼ਾਂ ਇਹਦੇ ਵਿੱਚ ਆਪਾਂ ਪਾ ਦੇਣੀਆਂ ਜੀ। ਇਹ ਜਦੋਂ ਇਹ ਬਣ ਗਏ ਨਾ ਸਾਰੇ, ਦੇਖੋ ਬਹੁਤ ਥੋੜ੍ਹੇ ਜਿਹੇ ਬਣੇ ਨੇ ਇਹ। ਇਹਨੂੰ ਪਾ ਕੇ ਤੁਸੀਂ ਇਹਨੂੰ ਹਲਕਾ ਹਲਕਾ ਜਿਹਾ ਤੁਸੀਂ ਹਿਲਾਈ ਜਾਣਾ ਜੀ, ਇਹੀ ਨਾਲ ਹਿਲਾਉਂਦੇ ਵੀ ਬਣਾਓ।
ਥੋੜ੍ਹੀ ਦੇਰ ਬਾਅਦ ਜਦੋਂ ਇਹਨੂੰ ਥੋੜ੍ਹਾ ਜਿਹਾ ਸੇਕ ਲੱਗ ਜਾਏਗਾ, ਤੁਸੀਂ ਨਾ ਇਹਦੇ ਵਿੱਚ ਤੁਸੀਂ ਸੇਂਧਾ ਨਮਕ ਪਾ ਦੇਣਾ। ਸੇਂਧਾ ਨਮਕ ਵੀ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ, ਪਿੰਕ ਸਾਲਟ ਵੀ ਤੁਸੀਂ ਇਹਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਦੇਖੋ ਜੀ, ਇਹਦੇ ਵਿੱਚ ਚੰਗੀ ਤਰ੍ਹਾਂ ਸਾਲਟ ਪਾ ਦੇਣਾ, ਤੁਸੀਂ ਆਪਣੇ ਸਵਾਦ ਮੁਤਾਬਿਕ ਪਾ ਲੈਣਾ ਸਾਲਟ, ਤੁਸੀਂ ਜਿੰਨਾ ਕੁ ਤੁਹਾਨੂੰ ਵਧੀਆ ਲੱਗਦਾ ਵਾ। ਇਹਨੂੰ ਸਾਲਟ ਪਾ ਕੇ ਤੁਸੀਂ ਹਿਲਾ ਦੇਣਾ ਅਤੇ ਬਾਅਦ 'ਚ ਇਹਦੇ ਵਿੱਚ ਤੁਸੀਂ ਇੱਕ ਚਮਚ ਥੋੜ੍ਹਾ ਜਿਹਾ ਤੁਸੀਂ ਕਾਲੀ ਮਿਰਚ ਪਾਊਡਰ ਪਾਉਣਾ ਵਾ। ਤੁਸੀਂ ਕਾਲੀ ਮਿਰਚ ਪਾਊਡਰ ਪਾ ਦੇਣਾ। ਪਾਊਡਰ ਪਾਉਣ ਤੋਂ ਬਾਅਦ ਤੁਸੀਂ ਇਹਨੂੰ ਸਾਰੇ ਨੂੰ ਤੁਸੀਂ ਚੰਗੀ ਤਰ੍ਹਾਂ ਹਿਲਾ ਦੇਣਾ, ਇਹਨੂੰ ਮਿਕਸ ਕਰ ਦੇਣਾ, ਕਿਉਂਕਿ ਨਮਕ ਪਾਉਣ ਨਾਲ ਇਹ ਆ ਕਿ ਜਦੋਂ ਆਪਾਂ ਇਹਦੇ 'ਚ ਨਮਕ ਪਾ ਦਿੰਦੇ ਹਾਂ, ਇਹ ਚੰਗੀ ਤਰ੍ਹਾਂ ਨਾ ਥੋੜ੍ਹਾ ਜਿਹਾ ਸੇਕਾ ਛੇਤੀ ਲੱਗ ਜਾਂਦਾ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਖੁਸ਼ਬੂ ਆਉਂਦੀ ਪਈ ਆ, ਬਹੁਤ ਹੀ ਵਧੀਆ ਇਹ ਜਿਹੜੇ ਵੈਜੀਟੇਬਲ ਆ ਸਾਡੇ ਇਹ ਬਣਦੇ ਪਏ ਆ, ਇਹ ਬਹੁਤ ਹੀ ਜ਼ਿਆਦਾ ਹੈਲਦੀ ਬਣਨਗੇ। ਇਹ ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨਗੇ, ਤੁਹਾਡੀ ਬਹੁਤ ਜ਼ਿਆਦਾ ਇਹ ਹੈਲਪ ਕਰਨਗੇ ਜੀ। ਤੁਸੀਂ ਇਹ ਦੇਖ ਸਕਦੇ ਹੋ ਬਹੁਤ ਹੀ ਵਧੀਆ ਸਾਡੀ ਚੀਜ਼ ਇਹ ਜਿਹੜੇ ਗ੍ਰੀਨ ਵੈਜੀਟੇਬਲ ਆ ਇਹ ਬਣਦੇ ਪਿਆ। ਅਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਬਹੁਤ ਵਧੀਆ ਐਡ ਕਰਨੀ ਆ, ਸੋ ਉਹ ਲਾਸਟ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਤੁਸੀਂ ਇਹਦੇ ਵਿੱਚ ਕੀ ਐਡ ਕਰਨੀ ਆ। ਸੋ ਵੀਡੀਓ ਦੇ ਨਾਲ ਬਣੇ ਰਹੋ ਜੀ। ਇੱਦਾਂ ਦੇ ਇਹ ਜਿਹੜੀ ਵੈਜੀਟੇਬਲ ਆ ਇੱਦਾਂ ਦੀ ਬਣ ਕੇ ਰੈਡੀ ਹੋ ਗਈ, ਤਾਂ ਤੁਸੀਂ ਨਾ ਇਹਨੂੰ 2-3 ਮਿੰਟ ਲਈ ਇਹਨੂੰ ਇੱਦਾਂ ਤੁਸੀਂ ਢੱਕ ਕੇ ਰੱਖ ਦੇਣਾ। ਇਹਨੂੰ ਜਦੋਂ ਤੁਸੀਂ ਢੱਕ ਕੇ ਰੱਖ ਦੋਗੇ, ਥੋੜ੍ਹੀ ਦੇਰ ਬਾਅਦ ਆਪਾਂ ਇਹਨੂੰ ਦੇਖਾਂਗੇ ਕਿੱਦਾਂ ਦੀ ਬਣਦੀ ਆ। ਆਹ ਦੇਖੋ, ਜਿਹੜੇ ਤੁਹਾਡੇ ਬੀਨਸ ਆ ਨਾ, ਇਹ ਬਣ ਕੇ ਰੈਡੀ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਕੀ ਕਰਨਾ, ਮੈਂ ਨਾ ਇਹਦੇ ਵਿੱਚ 150 ਗ੍ਰਾਮ ਇਹਦੇ ਵਿੱਚ ਟੋਫੂ ਪਨੀਰ ਲਿਆ ਵਾ, ਆਪਾਂ ਇਹਦੇ ਵਿੱਚ ਟੋਫੂ ਪਨੀਰ ਪਾ ਦੇਣਾ ਜੀ। ਇਹਦੇ ਵਿੱਚ ਟੋਫੂ ਪਨੀਰ ਬਣ ਜਾਏਗਾ ਜੀ। ਇਹਦੇ ਵਿੱਚ ਟੋਫੂ ਪਨੀਰ ਪਾ ਕੇ ਤੁਸੀਂ ਇਹਨੂੰ ਫੇਰ ਚੰਗੀ ਤਰ੍ਹਾਂ ਤੁਸੀਂ ਇਹਨੂੰ ਮਿਕਸ ਕਰਨਾ। ਤੁਸੀਂ ਇਹਦੇ ਵਿੱਚ ਦੂਜਾ ਪਨੀਰ ਵੀ ਪਾ ਸਕਦੇ ਹੋ, ਮੈਂ ਇਹਦੇ ਵਿੱਚ ਟੋਫੂ ਪਨੀਰ ਹੀ ਯੂਜ਼ ਕੀਤਾ ਵਾ। ਆਹ ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਆਪਣੇ ਵੈਜੀਟੇਰੀਅਨ ਸੀ, ਗ੍ਰੀਨ ਵੈਜੀਟੇਬਲ ਸੀਗੇ ਜਿਹੜੀਆਂ ਆਪਣੀਆਂ, ਇਹ ਆਪਣੀ ਵੈਜੀਟੇਬਲ ਬਣ ਕੇ ਬਿਲਕੁਲ ਰੈਡੀ ਹੋ ਗਈਆਂ ਜੀ ਆਪਣੀਆਂ ਇਹ। ਆਹ ਤੁਸੀਂ ਦੇਖ ਸਕਦੇ ਹੋ ਆਪਣੀ ਵੈਜੀਟੇਬਲ ਬਿਲਕੁਲ ਬਣ ਕੇ ਰੈਡੀ ਹੋ ਗਈਆਂ। ਹੁਣ ਆਪਾਂ ਇਹਨੂੰ 2 ਮਿੰਟ ਲਈ ਆਪਾਂ ਇਹਨੂੰ ਢੱਕ ਦਾਂਗੇ, ਇਹਦੇ ਢੱਕਣ ਨਾਲ ਆਪਾਂ ਇਹਨੂੰ ਢੱਕ ਦਾਂਗੇ। ਢੱਕਣ ਤੋਂ ਬਾਅਦ ਆਪਾਂ ਇਹਨੂੰ ਫਿਰ 2 ਮਿੰਟ ਤੋਂ ਬਾਅਦ ਆਪਾਂ ਇਹਨੂੰ ਫਿਰ ਖਾਣ ਲਈ ਇਹ ਆਪਣੀਆਂ ਰੈਡੀ ਹੋ ਜਾਣਗੀਆਂ ਜੀ। ਸੋ ਆਪਣੀ ਵੈਜੀਟੇਬਲ ਤੁਸੀਂ ਦੇਖ ਸਕਦੇ ਹੋ ਬਣ ਕੇ ਆਪਣੀ ਰੈਡੀ ਹੋ ਗਈਆਂ ਜੀ ਇਹ। ਆਹ ਦੇਖੋ, ਬਹੁਤ ਵਧੀਆ ਆਪਣੀ ਵੈਜੀਟੇਬਲ ਬਣ ਗਈ ਜੀ। ਇਹ 200 ਗ੍ਰਾਮ ਖਾ ਲਓ ਤੁਸੀਂ, 300 ਗ੍ਰਾਮ ਖਾ ਲਓ, 400 ਗ੍ਰਾਮ ਖਾ ਲਓ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਇਹਦਾ ਫਾਇਦਾ ਹੀ ਆ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਆਪਣੀ ਵੈਜੀਟੇਬਲ ਆ ਜਿਹੜੀ ਬਣ ਕੇ ਰੈਡੀ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਵੈਜੀਟੇਬਲ ਆ ਇਹ ਬਣ ਕੇ ਰੈਡੀ ਹੋ ਗਈ ਆ। ਹੁਣ ਆਪਾਂ ਇਹਦੇ ਉੱਤੇ ਕੀ ਕਰਾਂਗੇ, ਤੁਸੀਂ ਇਹਦੇ 'ਤੇ ਇੱਕ ਨਿੰਬੂ ਨਿਚੋੜ ਸਕਦੇ ਹੋ ਤੁਸੀਂ ਇਹਦੇ 'ਤੇ। ਮੈਂ ਇੱਕ ਹਾਫ ਨਿੰਬੂ ਲਿਆ ਵਾ, ਇਹ 'ਤੇ ਨਿੰਬੂ ਨਿਚੋੜ ਦੇਣਾ ਤੁਸੀਂ। ਆਹ ਆਪਣੀ ਵੈਜੀਟੇਬਲ ਆ ਜਿਹੜੀ ਆਪਣੀ ਬਣ ਕੇ ਰੈਡੀ ਹੋ ਗਈ ਹੈ ਜੀ।